ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਾਰੇ ਜਾਣੇ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ Barkat ਵੀਡੀਓ the and ਹੋਣ ਜਾ ਰਿਹਾ ਏ ਤੇ ਉਸ ਵੀਡੀਓ ਵਿੱਚ ਕੀ ਹੋਵੇਗਾ ਤੇ ਐਂਡ ਬਾਰੇ ਆਪਾਂ ਥੋੜ੍ਹੀਆਂ ਗੱਲਾਂ ਕਰਾਂਗੇ। ਸੋ ਪੂਰੀ ਵੀਡੀਓ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਹਾਂਜੀ, ਜਿਵੇਂ ਕਿ ਪ੍ਰੀਤ ਦੀ ਮੰਮੀ ਨੂੰ ਅਹਿਸਾਸ ਹੁੰਦਾ ਆਪਣੀਆਂ ਗਲਤੀਆਂ ਦਾ ਤੇ ਉਹ ਸਾਰੇ ਪੈਸੇ, ਸਾਰਾ ਕੁਝ ਜੋ ਵੀ ਉਸਨੇ ਜ਼ਿੰਮੇਵਾਰੀ ਚੁੱਕੀ ਹੋਈ ਸੀ, ਉਹ ਚਾਹੁੰਦੀ ਸੀ ਕਿ ਮੈਂ ਵਾਪਸ ਕਰ ਦੇਵਾਂ। ਉਹ ਲੜ ਕੇ ਨਹੀਂ ਕਰ ਰਹੀ ਸੀ, ਪਰ ਉੱਥੇ ਕਵਲ ਤੇ ਡੈਡੀ ਦੇ ਉਸਦੇ ਡੈਡੀ ਨੂੰ ਬਿਲਕੁਲ ਵੀ ਸਹੀ ਨਹੀਂ ਲੱਗਦਾ, ਕਿਉਂਕਿ ਉਹ ਹਮੇਸ਼ਾ ਤੋਂ ਇਹ ਨਹੀਂ ਚਾਹੁੰਦੇ ਕਿ ਇਹ ਜ਼ਿੰਮੇਵਾਰੀ ਨਾ ਚੁੱਕੇ। ਉਹ ਚਾਹੁੰਦੇ ਸੀ ਕਿ ਇਹ ਸਿਰਫ ਵਧੀਆ ਤਰੀਕੇ ਨਾਲ ਤੇ ਇਮਾਨਦਾਰੀ ਨਾਲ ਕੰਮ ਕਰੇ। ਸੋ ਬਹੁਤ ਟਾਈਮ ਤੋਂ ਉਸਦੀ ਮੰਮੀ ਨੂੰ ਕੋਈ ਵੀ ਹੋਰ ਗੱਲ ਨਹੀਂ ਸੀ ਹੈਗੀ, ਵਧੀਆ ਚੱਲ ਰਹੇ ਸੀ। ਪ੍ਰੀਤ ਦੇ ਵਿਆਹ ਤੋਂ ਬਾਅਦ ਉਸਦੀ ਮੰਮੀ ਚਾਹੁੰਦੀ ਸੀ ਕਿ ਬਸ ਮੈਂ ਪ੍ਰੀਤ ਦੇ ਘਰ ਵਿੱਚ ਹੀ ਸਾਰਾ ਕੁਛ ਦੇਈ ਜਾਵਾਂ, ਕਿਉਂਕਿ ਗਰੀ ਪ੍ਰੀਤ ਬਹੁਤ ਅਮੀਰ ਘਰ ਵਿੱਚ ਨਹੀਂ ਵਿਆਹੀ ਜਾਂਦੀ। ਉਸਦੀ ਮੰਮੀ ਸੋਚਦੀ ਆ ਕਿ ਮੈਂ ਸਾਡੇ ਘਰ ਤਾਂ ਬਹੁਤ ਕੁਝ ਆ ਅਤੇ ਮੈਂ ਪ੍ਰੀਤ ਦਾ ਵੀ ਘਰ ਭਰੀ ਜਾਵਾਂ, ਪਰ ਉੱਥੇ ਉਹਨਾਂ ਦੀ ਸੋਚ ਗਲਤ ਸੀ, ਕਿਉਂਕਿ ਬੇਸ਼ੱਕ ਪ੍ਰੀਤ ਬਹੁਤ ਅਮੀਰ ਘਰ ਵਿੱਚ ਨਹੀਂ ਵਿਆਹੀ ਸੀ, ਪਰ ਉਹ ਆਪਣੀ ਮਿਹਨਤ ਕਰਕੇ ਜਿਹੜੇ ਪੈਸੇ ਕਮਾਉਂਦੇ ਉਹਨਾਂ ਵਿੱਚ ਉਹਨਾਂ ਨੂੰ ਕਾਫੀ Barkat ਪੈਣੀ ਸੀ। ਜੇਕਰ ਇੱਦਾਂ ਉਹਨਾਂ ਨੂੰ ਪੈਸੇ ਮਿਲਦੇ ਜਾਣ ਤਾਂ ਅਗਲਾ ਹੱਡ ਹਰਾਮ ਜ਼ਰੂਰ ਹੁੰਦਾ ਹੈ ਅਤੇ ਉੱਦਾਂ ਹੀ ਵਿੱਕੀ ਹੋ ਗਿਆ ਸੀ ਅਤੇ ਉਸਦੀ ਮੰਮੀ ਵੀ ਕੁਝ ਇੱਦਾਂ ਦੀ ਸੀ ਕਿ ਜਿਸਨੇ ਆਪਣੇ ਪੁੱਤ ਨੂੰ ਸਮਝਾਇਆ ਨਹੀਂ ਅਤੇ ਵਿੱਕੀ ਨੂੰ ਵੀ ਲਾਲਚ ਪੈਣ ਲੱਗ ਪਿਆ ਕਿ ਮੇਰੇ ਸਹੁਰੇ ਤਾਂ ਕਾਫੀ ਅਮੀਰ ਨੇ ਅਤੇ ਮੈਂ ਜੋ ਚਾਹਾਂ ਉੱਥੋਂ ਲੈ ਸਕਦਾ ਏ ਅਤੇ ਚਲੋ ਮੇਰਾ ਵਧੀਆ ਕੰਮ ਹੋ ਰਿਹਾ ਏ, ਅਤੇ ਪਰ ਉਹ ਨਹੀਂ ਸੋਚਦਾ ਕਿ ਮੈਂ ਆਪਣੇ ਘਰ ਮਿਹਨਤ ਕਰਾਂ ਤਾਂ ਜੋ ਮੈਂ ਦੂਣਾ ਤੀਣਾ ਪੈਸਾ ਕਮਾ ਸਕਾਂ। ਸੋ ਇਹ ਕਾਫੀ ਟਾਈਮ ਤੱਕ ਇੱਦਾਂ ਚੱਲਦਾ ਰਹਿੰਦਾ ਹੈ ਅਤੇ ਪ੍ਰੀਤ ਦੀ ਮੰਮੀ ਵੀ ਇਹ ਸੋਚਦੀ ਆ ਕਿ ਮੈਂ ਆਪਣੀ ਧੀ ਨੂੰ ਦੇਈ ਜਾਵਾਂ ਅਤੇ ਲੋਕ ਧੀਆਂ ਨੂੰ ਦਿੰਦੇ ਹੀ ਹੁੰਦੇ ਆ। ਉਸਦੀ ਸੋਚ ਇਹ ਸੀ, ਪਰ ਉਹ ਨਹੀਂ ਸੋਚਦੀ ਕਿ ਹਾਂ, ਧੀਆਂ ਨੂੰ ਦੇਣਾ ਕੋਈ ਮਾੜੀ ਗੱਲ ਨਹੀਂ, ਕੋਈ ਦਿਨ ਤਿਉਹਾਰ 'ਤੇ ਦਿਓ ਅਤੇ ਵਧੀਆ ਤਰੀਕੇ ਨਾਲ ਉਸਦੇ ਘਰ ਲੈ ਕੇ ਜਾਓ ਚੀਜ਼, ਅਗਲੇ ਨੂੰ ਵੀ ਪਤਾ ਲੱਗੇ ਕਿ ਉਸਦੇ ਮਾਂ ਪਿਓ ਕੁਛ ਸਮਾਨ ਲੈ ਕੇ ਆਏ ਆ, ਨਾ ਕਿ ਚੋਰੀ ਛੁਪੇ ਦੇਈ ਜਾਓ ਅਤੇ ਅਗਲੇ ਨੂੰ ਭੂਏ ਚੜ੍ਹਾਈ ਜਾਓ, ਜਿਵੇਂ ਕਿ ਵਿੱਕੀ ਚੜ੍ਹ ਰਿਹਾ ਸੀ। ਸੋ ਇਸ ਤਰੀਕੇ ਨਾਲ ਪ੍ਰੀਤ ਦੀ ਮੰਮੀ ਕਰ ਰਹੀ ਸੀ, ਪਰ ਹੁਣ ਉਸਨੂੰ ਗਲਤੀਆਂ ਦਾ ਅਹਿਸਾਸ ਹੁੰਦਾ ਹੈ ਕਿ ਮੈਂ ਬਹੁਤ ਗਲਤ ਤਰੀਕੇ ਨਾਲ ਚੱਲ ਰਹੀ ਸੀ, ਕਿਉਂਕਿ ਪ੍ਰੀਤ ਨੂੰ ਕਾਫੀ ਟਾਈਮ ਪਹਿਲਾਂ ਹੀ ਇਹ ਗਲਤੀਆਂ ਦਾ ਅਹਿਸਾਸ ਹੋ ਜਾਂਦਾ ਹੈ। ਪਰ ਉੱਧਰ ਵਿੱਕੀ ਅਤੇ ਉਸਦੀ ਮੰਮੀ ਵੀ ਜਦ ਗੱਲਾਂ ਕਰ ਰਹੇ ਹੁੰਦੇ ਆ, ਪ੍ਰੀਤ ਵੀ ਸੁਣ ਲੈਂਦੀ ਆ ਅਤੇ ਪ੍ਰੀਤ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਸੱਚਮੁੱਚ ਹੀ ਬਦਲ ਗਏ ਆ। ਪਹਿਲਾਂ ਤਾਂ ਉਸਨੂੰ ਲੱਗਦਾ ਹੈ ਕਿ ਜਦ ਮੇਰੇ ਸਾਰੇ ਘਰ ਦੇ ਜੀਅ ਚਲੇ ਜਾਣਗੇ ਤਾਂ ਇਹ ਮੇਰੇ ਜ਼ਰੂਰ ਦੁਆਲੇ ਹੋਣਗੇ, ਪਰ ਜਦ ਵਿੱਕੀ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਦਾ ਹੋਇਆ ਆਪਣੀ ਮੰਮੀ ਨਾਲ ਗੱਲਾਂ ਕਰਦਾ ਏ ਅਤੇ ਪ੍ਰੀਤ ਨੂੰ ਚੰਗੀ ਤਰ੍ਹਾਂ ਸਮਝ ਲੱਗ ਜਾਂਦੀ ਆ ਕਿ ਇਹ ਬਦਲ ਚੁੱਕੇ ਆ, ਕਿਉਂਕਿ ਜੇ ਉਹ ਨਾ ਬਦਲੇ ਹੁੰਦੇ ਤਾਂ ਫਿਰ ਉਸਨੇ ਸੋਨੂ ਦੇ ਪੈਸੇ ਵਾਪਸ ਨਹੀਂ ਸੀ ਕਰਨੇ। ਸੋ ਵਿੱਕੀ ਸੋਨੂ ਦੇ ਪੈਸੇ ਵੀ ਵਾਪਸ ਕਰਕੇ ਆਉਂਦਾ ਹੈ, ਉਸਦੇ ਕੋਲੋਂ ਮਾਫੀ ਵੀ ਮੰਗਦਾ ਹੈ ਅਤੇ ਉਸਨੂੰ ਇਹ ਵੀ ਕਹਿੰਦਾ ਹੈ ਕਿ ਮੈਂ ਸ਼ਾਮਾਂ ਨੂੰ ਫੇਰ ਆਵਾਂਗਾ। ਸੋ ਉਹ ਸੋਚ ਰਿਹਾ ਕਿ ਮੈਂ ਆਪਣਾ ਕੋਈ ਕੰਮ ਖੋਲ੍ਹਾਂ ਜਾਂ ਬਾਹਰ ਚਲਾ ਜਾਵਾਂ। ਸੋ ਹੁਣ ਉੱਥੇ ਕਵਲ ਅਤੇ ਉਸਦੇ ਡੈਡੀ ਅਤੇ ਉਸਦੀ ਮੰਮੀ ਅਤੇ ਸੰਦੀਪ ਇਸ ਦੀ ਹੈਲਪ ਕਰਨ ਵਿੱਚ ਜ਼ਰੂਰ ਅੱਗੇ ਆਉਣਗੇ, ਕਿਉਂਕਿ ਜੇ ਉਹ ਆਪ ਮੰਗ ਕੇ ਪ੍ਰੀਤ ਦੇ ਥਰੂ ਮੰਗ ਕੇ ਪੈਸੇ ਲੈਂਦਾ ਸੀ ਤਾਂ ਉਹ ਇੱਕ ਗਲਤ ਤਰੀਕਾ ਸੀ। ਇਸ ਤਰੀਕੇ ਨਾਲ ਹੈਲਪ ਕੀਤੀ ਜਾਵੇ ਤਾਂ ਕੋਈ ਗਾ ਮਾੜੀ ਗੱਲ ਨਹੀਂ, ਉਧਾਰੇ ਪੈਸੇ ਲਏ ਜਾਣ, ਵਾਪਸ ਵੀ ਕੀਤੇ ਜਾਣ। ਸੋ ਹੁਣ ਉਹ ਸਾਰੇ ਜਾਣੇ ਸੋਚਦੇ ਆ ਕਿ ਆਪਾਂ ਇਕੱਠੇ ਹੁੰਦੇ ਹਾਂ, ਕਿਉਂਕਿ ਕਵਲ ਦੇ ਡੈਡੀ ਨੂੰ ਲੱਗਦਾ ਹੈ ਕਿ ਉਸਦੀ ਭੈਣ ਰੁੱਸ ਕੇ ਗਈ ਆ ਅਤੇ ਉਹ ਬਹੁਤ ਟਾਈਮ ਤੋਂ ਨਾਰਾਜ਼ ਆ ਤੇ ਇੱਕ ਵਾਰ ਉਸਨੂੰ ਮਨਾ ਲਈਏ। ਸੋ ਜਦ ਉਹ ਸਾਰੇ ਜਣੇ ਇਕੱਠੇ ਹੋਣ ਦੀ ਗੱਲ ਕਰਦੇ ਆ ਤੇ ਫੋਨ ਜਾਂਦਾ ਏ ਬਾਪੂ ਜੀ ਨੂੰ ਕਵਲ ਦੇ ਡੈਡੀ ਦਾ, ਤੇ ਉਹ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਤੇ ਤਿਆਰ ਹੋ ਜਾਂਦੇ ਆ ਪ੍ਰੀਤ ਦੇ ਪੇਕੇ ਪਿੰਡ ਜਾਣ ਲਈ। ਤੇ ਉਧਰੋਂ ਕਵਲ ਭਾਜੀ ਦਾ ਵੀ ਫੋਨ ਪਹੁੰਚ ਜਾਂਦਾ ਪ੍ਰੀਤ ਨੂੰ, ਤੇ ਉਹ ਵੀ ਕਹਿੰਦੇ ਆ ਕਿ ਤੁਸੀਂ ਸਾਰੇ ਜਾਣੇ ਸੀ ਸਾਡੇ ਕੋਲ ਆਵੋ, ਕਿਉਂਕਿ ਬਹੁਤ ਟਾਈਮ ਹੋ ਗਿਆ, ਹਮੇਸ਼ਾ ਹੀ ਜਦੋਂ ਆਉਂਦੇ ਆ ਇੱਕ ਦੂਜੇ ਨਾਲ ਮੂੰਹ ਬਣਿਆ ਰਹਿੰਦਾ ਹੈ ਤੇ ਇਸ ਟਾਈਮ ਆਪਾਂ ਸਾਰੇ ਇਕੱਠੇ ਬਹਿਣਾ ਚਾਹੁੰਦੇ ਆ। ਤੇ ਉਧਰ ਪ੍ਰੀਤ ਦੀ ਮੰਮੀ ਵੀ ਆਪਣੀ ਭੈਣ ਨੂੰ ਫੋਨ ਕਰਦੀ ਆ, ਕਿਉਂਕਿ ਉਸਦੀ ਭੈਣ ਵੀ ਥੋੜ੍ਹੀ ਨਾਰਾਜ਼ ਹੋ ਕੇ ਹੀ ਜਾਂਦੀ ਆ ਜਦ ਕਵਲ ਤੇ ਉਸਦੇ ਡੈਡੀ ਤੇ ਸੰਦੀਪ ਉਸਨੂੰ ਚੰਗੀ ਤਰ੍ਹਾਂ ਨਹੀਂ ਬੁਲਾਉਂਦੇ। ਸੋ ਜਦ ਸਾਰੇ ਜਾਣੇ ਇਕੱਠੇ ਹੁੰਦੇ ਆ ਤੇ ਚਾਹ ਪਾਣੀ ਪੀਂਦੇ ਆ ਤੇ ਬਹੁਤ ਜ਼ਿਆਦਾ ਇੰਜੋਏ ਕਰਦੇ ਆ। ਸੋ ਉੱਥੇ ਹੀ ਵੀਡੀਓ the and ਵੀ ਹੋ ਜਾਂਦਾ ਏ ਤੇ ਉਹ ਹੈਪੀ ਐਂਡਿੰਗ ਕਰ ਦਿੰਦੇ ਆ, ਕਿਉਂਕਿ ਜਿਹੜੇ ਜਿਹੜੇ ਰਿਸ਼ਤੇ ਖਰਾਬ ਹੋਏ ਸੀ ਸਾਰੇ ਵਧੀਆ ਹੋ ਜਾਂਦੇ ਆ ਤੇ ਹਰ ਇੱਕ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ ਤੇ ਇੱਕ ਦੂਜੇ ਤੋਂ ਮਾਫੀ ਵੀ ਮੰਗ ਲੈਂਦੇ ਆ ਤੇ ਸੋਚਦੇ ਆ ਕਿ ਅੱਗੇ ਤੋਂ ਹਮੇਸ਼ਾ ਇਮਾਨਦਾਰੀ ਨਾਲ ਹੀ ਰਵਾਂਗੇ ਤੇ ਇੱਕ ਦੂਜੇ ਦੀ ਹੈਲਪ ਜ਼ਰੂਰ ਕਰਾਂਗੇ, ਪਰ ਇਮਾਨਦਾਰੀ ਨਾਲ ਤੇ ਹਰ ਇੱਕ ਦੀ ਸਲਾਹ ਨਾਲ। ਸੋ ਉੱਥੇ ਐਂਡ ਹੁੰਦਾ ਏ ਤੇ ਹਰ ਇੱਕ ਦੇ ਘਰ barkat ਤਾਂ ਹੀ ਪੈਂਦੀ ਆ ਜੇਕਰ ਕੋਈ ਆਪਣੇ ਘਰ ਆਪ ਮਿਹਨਤ ਕਰਕੇ ਪੈਸੇ ਕਮਾਉਂਦਾ ਹੈ। ਸੋ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।